ਸਤਿ ਸ੍ਰੀ ਅਕਾਲ ਦੋਸਤੋ, ਆ ਤੁਹਾਨੂੰ ਅੱਜ ਇੱਕ ਕੋਠੀ ਦਿਖਾਉਣੇ ਆ ਜਿਹੜੀ ਇਹ ਇਕੱਲੀ ਕੋਠੀ ਨਹੀਂ ਕਹਿ ਸਕਦੇ ਇਹਨੂੰ ਆਪਾਂ, ਇਹ ਪਿਆਰ ਦੀ ਨਾ ਮਿਸਾਲ ਵੀ ਹੈ ਇੱਕ। ਦੋ ਸਕੇ ਭਰਾਵਾਂ ਦੇ ਵਿੱਚ ਵੀ ਇੰਨਾ ਪਿਆਰ ਹੈ, ਤੁਸੀਂ ਇਸ ਤੋਂ ਅੰਦਾਜ਼ਾ ਲਗਾ ਸਕਦੇ ਹੋ। ਅੱਜ ਕੱਲ੍ਹ ਦੇਖੇ ਗਏ ਨੇ, ਇੱਕ ਭਰਾ ਜੇਕਰ 11 ਫੁੱਟ ਤੇ ਸੱਤ ਪਾ ਲੈਂਦਾ ਤਾਂ ਦੂਸਰਾ 12 ਤੇ ਕਰ ਦਿੰਦਾ, 1 ਫੁੱਟ ਉੱਚੀ ਚੱਕ ਦਿੰਦਾ ਹੈ। ਆਹ ਦੇਖੋ ਦੋਸਤੋ, ਇੱਕੋ ਜਗ੍ਹਾ ਤੇ ਦੋ ਭਰਾਵਾਂ ਨੇ ਇੱਕੋ ਜਿਹੀਆਂ ਕੋਠੀਆਂ ਵਿਚਾਲੋਂ ਜੋੜ ਕੇ ਪਾਈਆਂ ਨੇ ਤੇ ਇੱਕੋ ਜਿਹੀ ਵੰਡ ਹੈ ਕਿ ਕੋਈ ਕਿਸੇ ਨੂੰ ਜਗ੍ਹਾ ਨਹੀਂ ਵੱਧ ਰੱਖੀ ਗਈ ਤੇ ਇਕੱਠਿਆਂ ਨਹੀਂ ਰਹਿਣਾ ਬਾਈ ਨੇ ਹੋਰਾਂ ਨੇ, ਕੋਈ ਬਾਗਲ ਨਹੀਂ ਅਲੱਗ ਮਾਰਨਾ ਹੈਗਾ ਤੇ ਵੰਡ ਜ਼ਰੂਰ ਪਾਈ ਆ ਦੋਸਤੋ। 6000 ਸਕੁਏਅਰ ਫੁੱਟ ਏਰੀਆ ਇਹ, ਅੰਦਰੋਂ ਵਿਖਾਵਾਂਗੇ ਤੁਹਾਨੂੰ। ਇੱਕ ਸਾਈਡ ਦੀ ਕੋਠੀ ਵਿਖਾ ਦਿਆਂਗੇ, ਦੂਸਰੀ ਸਾਈਡ ਸੇਮ ਹੈ, ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਵਿਚਾਲੇ ਦੋ ਜਿਹੜੇ ਤੁਸੀਂ ਗੇਟ ਦੇਖ ਰਹੇ ਹੋ ਦਰਵਾਜ਼ੇ ਵਾਂਗੂ, ਵਿਚਾਲੇ ਦੋ ਬਾਰ, ਇਹ ਬਰਾਂਡੇ ਆ ਦੋਸਤੋ। ਇੱਕ ਬਾਰ ਉਸ ਭਰਾ ਦਾ, ਇੱਕ ਬਾਰ ਦੂਜੇ ਭਰਾ ਦਾ। ਆਹ ਵੇਖੋ, ਇਹ ਪੋਰਚ ਵੀ ਕਹਿ ਸਕਦੇ ਆ ਇਸ ਨੂੰ, ਜੋ ਕਿ ਪਿੱਛੇ ਤੱਕ ਉਹ ਵੇਖੋ ਖੁੱਲ੍ਹੇ ਨੇ ਇਹ ਸੰਦਾਂ ਵਗੈਰਾ ਵਾਸਤੇ। ਤੇ ਬਹੁਤ ਜ਼ਿਆਦਾ ਵਧੀਆ ਕੋਠੀ ਹੈ, ਬਹੁਤ ਜ਼ਿਆਦਾ ਵਧੀਆ ਡਿਜ਼ਾਈਨ ਤੇ ਸਰਦਾਰੀ ਦੀ ਵੀ ਮਿਸਾਲ ਹੈ ਦੋਸਤੋ ਇਹ। ਹੋਣਾ ਵੀ ਚਾਹੀਦਾ ਮੋਹ ਪਿਆਰ, ਅਸਲ ਨੂੰ ਭਰਾ ਭਰਾ ਹੀ ਹੁੰਦਾ, ਕੋਈ ਦੁਸ਼ਮਣ ਨਹੀਂ ਹੁੰਦਾ ਹੈਗਾ ਗਾ। ਆਹ ਵੇਖੋ, ਪਿੱਛੇ ਬਰਾਂਡੇ ਪਾਏ ਹੋਏ ਨੇਗੇ ਬਹੁਤ ਜ਼ਿਆਦਾ, ਦੇਖੋ ਸੰਦਾਂ ਵਾਸਤੇ, ਜੋ ਕਿ ਵਿਹੜੇ ਕੋਠੀ ਦੇ ਮਗਰਲੇ ਪਾਸੇ ਹੈਗੇ ਇਹ। ਆਪਾਂ ਵਿਚਾਲ ਦੀ ਵਿਖਾ ਰਹੇ ਹਾਂ ਤੁਹਾਨੂੰ। ਤੇ ਇਸ ਨੂੰ ਕੋਠੀ ਦੀ ਬਰਾਂਡਿਆਂ ਦੀ ਤਰ੍ਹਾਂ ਹੀ ਲੁੱਕ ਦਿੱਤੀ ਗਈ ਹੈ। ਆਜੋ ਬੈਕ ਚੱਲਦੇ ਹਾਂ, ਤੁਹਾਨੂੰ ਕੋਠੀ ਦੇ ਵਿੱਚ ਵੀ ਦਿਖਾਵਾਂਗੇ ਅੰਦਰ ਜਾ ਕੇ। ਸਾਨੂੰ ਆਸ ਹੈ ਕਿ ਕੋਠੀ ਤੁਹਾਨੂੰ ਦੋਸਤੋ ਬਹੁਤ ਪਸੰਦ ਆਊਗੀ। ਇਹ ਬਹੁਤ ਹੀ ਜ਼ਿਆਦਾ ਵਧੀਆ ਡਿਜ਼ਾਈਨ ਹੈ ਕੋਠੀ ਦਾ। 1000 ਕੁ ਸਕੁਏਅਰ ਫੁੱਟ ਵਿਚਾਲੇ ਹੈਗਾ ਤੇ 2500-2500 ਕੋਠੀਆਂ ਦੇ ਏਰੀਆ, ਮਤਲਬ ਇੱਕ ਸਾਈਡ ਤੇ 2500, ਇੱਕ ਸਾਈਡ ਤੇ ਦੂਸਰੀ ਕੋਠੀ 2500। ਆ ਵੇਖੋ, ਮੇਨ ਗੇਟ ਹੈ ਇਹ ਕੋਠੀ ਦਾ, ਜਿੱਥੋਂ ਕਿ ਆਪਾਂ ਐਂਟਰ ਹੋ ਸਕਦੇ ਹਾਂ। ਇੱਧਰ ਡਰਾਇੰਗ ਰੂਮ ਫਸਟ ਤੇ ਵੱਡੀ ਵਿੰਡੋ ਲਗਾ ਕੇ ਲੈਫਟ ਸਾਈਡ ਤੇ ਡਰਾਇੰਗ ਰੂਮ ਰੱਖਿਆ ਹੋਇਆ ਇਸ ਕੋਠੀ ਦਾ। ਟਾਇਲ ਵਗੈਰਾ ਲਗਾਤੀ, ਪੱਥਰ ਵਗੈਰਾ ਨੀਚੇ, ਤੇ ਬਣ ਕੇ ਰੈਡੀ ਆ ਕੋਠੀ, ਪਲਸਤਰ ਵਗੈਰਾ ਹੋ ਚੁੱਕੀ ਹੈ।
ਆ ਵੇਖੋ ਦੋਸਤੋ, ਲੋਬੀ ਬਹੁਤ ਖੁੱਲ੍ਹੀ ਹੈ ਤੇ ਨੈਚੁਰਲ ਲਾਈਟ ਬਹੁਤ ਪੈਂਦੀ ਹੈ ਲੋਬੀ ਦੇ ਵਿੱਚ। ਬਹੁਤ ਜ਼ਿਆਦਾ ਰੌਸ਼ਨੀ ਹੈਗੀ ਬਿਨਾਂ ਲਾਈਟਾਂ ਤੋਂ ਕੋਠੀ ਦੇ ਵਿੱਚ। ਆਹ ਕਿਚਨ ਆ ਗਿਆ ਦੋਸਤੋ, ਰਾਈਟ ਸਾਈਡ ਤੇ, ਮੇਨ ਗੇਟ ਦੇ ਰਾਈਟ ਸਾਈਡ ਤੇ ਕਿਚਨ ਆ ਗਿਆ, ਜਿੱਥੇ ਕਿ ਇੱਕ ਮਾਡਰਨ ਕਿਚਨ ਬਣਨੀ ਹੈਗੀ। ਆ ਵੇਖੋ, ਵਾਸ਼ ਬੇਸਨ ਦਾ ਅਲੱਗ ਤੋਂ ਜਗ੍ਹਾ ਰੱਖੀ ਹੋਈ ਹੈਗੀ, ਤਾਂ ਕਿ ਭਾਂਡੇ ਧੋਣ ਵਗੈਰਾ ਨੂੰ ਅਲੱਗ ਤੋਂ ਪਾਣੀ ਲੀਕੇਜ ਨਾ ਹੋਵੇ, ਕਈ ਵਾਰ ਪ੍ਰੋਬਲਮ ਨਹੀਂ ਆਉਂਦੀ ਫਿਰ। ਇਹ ਅਲੱਗ ਜਗ੍ਹਾ ਬਣਾਉਣ ਲੱਗ ਗਏ ਹੁਣ ਕੋਠੀਆਂ ਦੇ ਵਿੱਚ ਨਵੀਂ ਤਕਨੀਕ ਨਾਲ।
ਆ ਵੇਖੋ, ਲੋਬੀ ਦੇ ਵਿੱਚ ਦੋਨਾਂ ਸਾਈਡ ਤੇ ਬੈੱਡਰੂਮ ਰਹਿ ਗਏ, ਵਿਚਾਲੇ ਵਾਸ਼ਰੂਮ। ਇਹ ਦੋ ਵਿਚਾਲੇ ਵਾਸ਼ਰੂਮ ਬਣਾਏ ਹੋਏ ਆ, ਇੱਕ ਦਾ ਇਧਰਲੇ ਬੈੱਡਰੂਮ ਚ ਬਾਹਰ ਹੈ। ਆ ਵੇਖੋ ਦੋਸਤੋ, ਇਹ ਬੈੱਡਰੂਮ ਆ ਗਿਆ ਜੋ ਕਿ ਰਸੋਈ ਦੇ ਬੈਕ, ਕਿਚਨ ਦੇ ਬੈਕ ਸਾਈਡ ਤੇ ਆ ਗਿਆ। ਇਹਦੇ ਵਿੱਚ ਇੱਕ ਸਟੋਰ ਕੱਢਿਆ ਹੋਇਆ ਛੋਟਾ। ਆ ਵੇਖੋ, ਸੈਲਫ ਵਗੈਰਾ ਪਾਈ ਹੋਈ ਹੈ ਇਸ ਦੇ ਵਿੱਚ। ਇਸ ਬੈੱਡਰੂਮ ਨੂੰ ਸਟੋਰ ਤੌਰ ਤੇ ਵੀ ਆਪਾਂ ਵਰਤ ਸਕਦੇ ਹਾਂ ਤੇ ਇਕੱਲੇ ਬੈੱਡਰੂਮ ਤੌਰ ਤੇ ਵੀ ਵਰਤ ਸਕਦੇ ਹਾਂ। ਸਟੋਰ ਅਲੱਗ ਤੋਂ ਬਣਾਤਾ ਛੋਟਾ।
ਤੇ ਇੱਕ ਬੈੱਡਰੂਮ ਇੱਧਰ ਆ ਗਿਆ ਦੋਸਤੋ, ਇਹਦੇ ਨਾਲ ਵਾਸ਼ਰੂਮ ਅਟੈਚ ਹੈ। ਆ ਵੇਖੋ, ਇਹਦੇ ਨਾਲ ਵਾਸ਼ਰੂਮ ਅਟੈਚ ਕੀਤਾ ਹੋਇਆ। ਨੀਚੇ ਫਸਟ ਫਲੋਰ ਤੇ ਦੋ ਬੈੱਡਰੂਮ ਬਣੇ ਹੋਏ ਨੇਗੇ, ਬੈਕ ਸਾਈਡ ਤੇ ਵਿਚਾਲੇ ਵਾਸ਼ਰੂਮ ਬਣਾਏ ਹੋਏ ਆ ਦੋ। ਇੱਕ ਦਾ ਗੇਟ ਹੈਗਾ ਇਸ ਬੈੱਡਰੂਮ ਦੇ ਵਿੱਚ ਤੇ ਇੱਕ ਦਾ ਲੋਬੀ ਦੇ ਵਿੱਚ ਗੇਟ ਰੱਖਿਆ ਹੋਇਆ। ਤੇ ਫਰੰਟ ਤੇ ਡਰਾਇੰਗ ਰੂਮ ਤੇ ਕਿਚਨ। ਆਜੋ ਉੱਪਰ ਦਿਖਾਉਣੇ ਆ ਦੋਸਤੋ, ਸੈਕੰਡ ਫਲੋਰ ਤੇ ਦਿਖਾਉਣੇ ਆ। ਉੱਥੇ ਟਾਈਲ ਵਗੈਰਾ ਲਗਾ ਰਹੇ ਸੀਗੇ ਮਿਸਤਰੀ, ਕੰਮ ਚੱਲੀ ਜਾ ਰਿਹਾ ਸੀਗਾ, ਕੰਪਲੀਟ ਨਹੀਂ ਹੋਇਆ ਹਜੇ। ਆ ਵੇਖੋ, ਡੁਪਲੈਕਸ ਕੋਠੀ ਆ ਇਹ, ਤਾਂ ਹੀ ਨੈਚੁਰਲ ਲਾਈਟ ਕਾਫੀ ਪੈਂਦੀ ਆ ਇਹਦੇ। ਤੇ ਉੱਪਰੋਂ ਵੀ ਵਿਖਾਉਣੇ ਆ ਦੋਸਤੋ, ਉੱਪਰ ਤਿੰਨ ਬੈੱਡਰੂਮ ਬਣਾਏ ਹੋਏ ਨੇਗੇ। ਇੱਥੇ ਗ੍ਰਿਲ ਲੱਗਣੀ ਹੈਗੀ। ਇੱਕ ਬੈੱਡਰੂਮ ਇਹ ਆ ਗਿਆ, ਇੱਕ ਉੱਧਰ ਤੇ ਇੱਕ ਬੈਕ ਸਾਈਡ ਤੇ ਆ ਸੀਗਾ। ਲੈਫਟ ਸਾਈਡ ਤੇ ਪੌੜੀ ਚੜ੍ਹਨ ਸਾਰ ਇੱਕ ਇਹ ਬੈੱਡਰੂਮ ਹੈ, ਜਿਸ ਦੇ ਨਾਲ ਕਿ ਇੱਕ ਵਾਸ਼ਰੂਮ ਅਟੈਚ ਆ ਉੱਪਰ ਸੈਕੰਡ ਫਲੋਰ ਤੇ। ਆ ਵੇਖੋ ਦੋਸਤੋ, ਇਸ ਦਾ ਇੱਕ ਗੇਟ ਲੋਬੀ ਦੇ ਵਿੱਚ ਰੱਖਿਆ ਹੋਇਆ ਵਾਸ਼ਰੂਮ ਦਾ, ਇੱਕ ਇਹਦੇ ਬੈੱਡਰੂਮ ਦੇ ਵਿੱਚ ਹੈਗਾ। ਇੱਧਰ ਛੋਟਾ ਦਰਵਾਜ਼ਾ ਰੱਖਿਆ ਹੋਇਆ ਤਾਂ ਕਿ ਹਵਾ ਵਗੈਰਾ ਕ੍ਰਾਸ ਹੁੰਦੀ ਰਹੇ, ਖੋਲ੍ਹਣਾ ਪੈ ਜਾਂਦਾ ਕਈ ਵਾਰ, ਐਸੇ ਜਗ੍ਹਾ ਹੈ ਨਹੀਂ ਇੱਧਰ ਜ਼ਿਆਦਾ। ਆ ਵੇਖੋ, ਇੱਕ ਗੇਟ ਲੋਬੀ ਦੇ ਵਿੱਚ ਤੇ ਇੱਧਰ ਓਪਨ ਜਗ੍ਹਾ ਆ ਗਈ ਦੋਸਤੋ। ਇੱਥੇ ਵਾਸ਼ਰੂਮ ਹੈਗਾ ਜੋ ਕਿ ਸਿਰਫ ਲੋਬੀ ਨਾਲ ਅਟੈਚ ਹੈ। ਇਸ ਦੇ ਨਾਲ ਇੱਕ ਹੋਰ ਬੈੱਡਰੂਮ, ਇਹ ਆਹ ਵਾਲਾ, ਇਹਦੇ ਨਾਲ ਵਾਸ਼ਰੂਮ ਅਟੈਚ ਨਹੀਂ ਕੀਤਾ, ਇਕੱਲਾ ਬੈੱਡਰੂਮ ਬਣਾਇਆ ਹੋਇਆ। ਉੱਪਰ ਬੈੱਡਰੂਮਾਂ ਦੀ ਸਾਈਜ਼ ਹੈਗਾ ਗਾ 12 12 13 13, 12 ਬਾਈ 13 ਦੇ ਫੁੱਟ ਦੇ ਨੇਗੇ ਇਹ। ਜਾਇਜ਼ ਜਾਇਜ਼ ਜਿਹੀ ਜਗ੍ਹਾ ਗੀ, ਕੋਈ ਜ਼ਿਆਦਾ ਬਾਹਲੇ ਖੁੱਲ੍ਹੇ ਬੈੱਡਰੂਮ ਵੀ ਨਹੀਂ ਲੋਟ ਆਉਂਦੇ ਦੋਸਤੋ। ਇੱਕ ਬੈੱਡਰੂਮ ਇੱਧਰ ਆ ਗਿਆ। ਆ ਵੇਖੋ, ਫਰੰਟ ਆ ਗਿਆ ਇੱਥੇ, ਇੱਥੋਂ ਦੀ ਜਗ੍ਹਾ ਨਹੀਂ ਛੱਡੀ ਹੋਈ। ਦੂਸਰਾ ਜਿਹੜਾ ਮੇਨ ਗੇਟ ਆ ਜੋ ਕਿ ਬਾਲਕੋਨੀ ਦੇ ਵਿੱਚ ਜਾਂਦਾ, ਉਹਦੇ ਵਿੱਚ ਦੀ ਦਿਖਾਉਣੇ ਆ ਤੁਹਾਨੂੰ, ਸਾਰੀ ਕੋਠੀ ਦਾ ਫਰੰਟ ਦਿਖ ਜੂਗਾ, ਸੈਕੰਡ ਪੋਰਸ਼ਨ। ਆ ਵੇਖੋ, ਟਾਇਲ ਲਗਾ ਰਹੇ ਸੀਗੇ। ਤਿੰਨ ਬੈੱਡਰੂਮ ਨੇਗੇ ਉੱਪਰ, ਦੋ ਵਾਸ਼ਰੂਮ, ਇੱਕ ਬੈੱਡਰੂਮ ਨਾਲ ਅਟੈਚ ਆ ਵਾਸ਼ਰੂਮ, ਇੱਕ ਵੈਸੇ ਬਣਾਇਆ ਹੋਇਆ ਲੋਬੀ ਦੇ ਵਿੱਚ। ਤੇ ਇਹ ਬਾਲਕੋਨੀ, ਬਾਲਕੋਨੀ ਦੇ ਉੱਪਰੋਂ ਦੇਖੋ ਸ਼ੇਪ ਦਿੱਤੀ ਹੋਈ ਆ ਸੇਮ ਗੋਲਾਈ 'ਚ ਬਰਾਂਡਿਆਂ ਨੂੰ। ਇਹ ਬਾਲਕੋਨੀ ਆ ਗਈ ਦੋਸਤੋ, ਫਰੰਟ ਤੇ ਥੋੜ੍ਹੀ ਜਿਹੀ ਜਗ੍ਹਾ ਹੀ ਹੈ। ਤੇ ਇੱਕ ਇੱਥੋਂ ਫਰੰਟ ਤੋਂ ਆਪਾਂ ਇੱਕ ਦੂਜੀ ਕੋਠੀ ਦੇ ਵਿੱਚ ਵੀ ਜਾ ਸਕਦੇ ਹਾਂ।
ਆ ਵੇਖੋ, ਆਪਾਂ ਸੈਂਟਰ ਦੇ ਵਿੱਚ ਆ ਗਏ। ਜਿਵੇਂ ਥੱਲੇ ਬਰਾਂਡੇ ਬਣੇ ਹੋਏ ਆ, ਉਵੇਂ ਦੋ ਬਰਾਂਡੇ ਉੱਪਰ ਬਣੇ ਹੋਏ ਨੇ ਤੇ ਉਹੀ ਸ਼ੇਪ ਦਿੱਤੀ ਹੋਈ ਹੈ, ਜੋ ਕਿ ਕੋਠੀ ਨੂੰ ਇੱਕ ਅਟਰੈਕਟਿਵ ਲੁੱਕ ਦਿੰਦੀ ਹੈ ਬਹੁਤ ਜ਼ਿਆਦਾ ਸੋਹਣੀ। ਆ ਦੂਸਰੀ ਕੋਠੀ ਆ ਗਈ। ਇਹਨਾਂ ਦਾ ਸੇਮ ਨਕਸ਼ਾ ਹੈਗਾ ਦੋਨਾਂ ਕੋਠੀਆਂ ਦਾ, ਇੱਕੋ ਹੀ ਗੱਲਬਾਤ ਹੈਗੀ। ਆ ਸੈਂਟਰ ਦੇ ਵਿੱਚ ਦੀ ਆਪਾਂ ਬੈਕ ਤੋਂ ਵੀ ਦਿਖਾਵਾਂਗੇ ਤੁਹਾਨੂੰ। ਕਿਵੇਂ ਲੱਗੀ ਕੋਠੀ ਦੋਸਤੋ, ਕਮੈਂਟਾਂ ਦੇ ਵਿੱਚ ਜਰੂਰ ਦੱਸਿਓ ਤੇ ਨਵੀਆਂ ਨਵੀਆਂ ਕੋਠੀਆਂ ਵੇਖਣ ਵਾਸਤੇ ਸਾਡੇ ਪੇਜ ਨੂੰ ਫੋਲੋ ਜਰੂਰ ਕਰਿਓ। ਆਪਾਂ ਜ਼ਿਆਦਾਤਰ ਬਣਦੀਆਂ ਕੋਠੀਆਂ ਵਿਖਾਉਣੇ ਹੁੰਦੇ ਆ ਦੋਸਤੋ, ਤਾਂ ਜੋ ਵੀਰ ਭਰਾ ਜਿਹੜੇ ਕੋਈ ਪਾ ਰਹੇ ਨੇ ਜਾਂ ਪਾਉਣ ਦੀ ਸੋਚ ਰਹੇ ਆ, ਉਹਨਾਂ ਨੂੰ ਕੁਛ ਕੁ ਆਈਡੀਆ ਹੋ ਜੇ, ਕੋਈ ਕੋਠੀ ਦਾ ਫਰੰਟ ਵਗੈਰਾ ਜਾਂ ਕੋਈ ਕੁਝ ਵੀ, ਵੀ ਆਪਾਂ ਇਦਾਂ ਦਾ ਬਣਾ ਲਈਏ ਤਾਂ ਕਿਵੇਂ ਲੱਗਣਾ। ਬਹੁਤ ਜ਼ਿਆਦਾ ਫਰਕ ਪੈ ਜਾਂਦਾ, ਪਤਾ ਲੱਗ ਜਾਂਦਾ ਹੁੰਦਾ। ਇਸ ਦੇ ਵਿੱਚ ਠੇਕੇਦਾਰ ਬਾਈ ਦਾ ਨੰਬਰ ਮੈਂਸ਼ਨ ਕਰਾਂਗੇ, ਉਹਨਾਂ ਨਾਲ ਗੱਲਬਾਤ ਵੀ ਕਰ ਸਕਦੇ ਹੋ ਜੇਕਰ ਕਿਸੇ ਨੇ ਪਵਾਉਣੀ ਹੋਵੇ ਕੋਈ ਕੋਠੀ। ਵੈਸੇ ਕਈ ਵੀਰ ਕਹਿ ਦਿੰਦੇ ਨੇ ਕਿ ਬਾਈ ਆਪ ਕਿਸੇ ਦਾ ਘਰ ਵਾਲੇ ਦਾ ਨੰਬਰ ਚਾਹੀਦਾ ਹੁੰਦਾ, ਤਾਂ ਆਪਾਂ ਨੰਬਰ ਨਹੀਂ ਦੇ ਸਕਦੇ ਹੁੰਦੇ, ਕਿਉਂਕਿ ਅਗਲਾ ਕਹਿ ਦਿੰਦਾ ਕਿ ਸਾਨੂੰ ਬਾਈ ਡਿਸਟਰਬ ਕਰਦਾ ਅਗਲਾ, ਸਾਡਾ ਨੰਬਰ ਵਿੱਚ ਨਹੀਂ ਪਾਉਣਾ। ਇੱਦਾਂ ਆਪਾਂ ਨੰਬਰ ਨਹੀਂ ਦੇ ਸਕਦੇ ਹੁੰਦੇ ਦੋਸਤੋ। ਆਹ ਵੇਖੋ, ਉੱਪਰ ਸਿਰਫ ਸਲੈਬ ਪਾਈ ਹੋਈ ਹੈ, ਸਿਰਫ ਟੈਂਕੀ ਵਾਸਤੇ, ਤਾਂ ਜੋ ਟੈਂਕੀ ਖਰਾਬ ਨਾ ਹੋਵੇ। ਉੱਦਾਂ ਪਲੇਨ ਹੈ। ਫਰੰਟ ਤੇ ਜੋ ਕਿ ਸਾਈਡ ਤੋਂ ਹੈਵੀ ਲੁੱਕ ਦਿੰਦੀ ਆ, ਉਹ ਤੁਸੀਂ ਵੇਖ ਸਕਦੇ ਹੋ। ਟੇਢੀ ਸਿਰਫ ਵਾਲ ਲੱਗੀ ਹੋਈ ਆ, ਕੋਈ ਜ਼ਿਆਦਾ ਹੈਵੀ ਕੰਮ ਨਹੀਂ ਹੁੰਦਾ ਇਹ। ਆ ਵੇਖੋ ਦੋਸਤੋ, ਪਰ ਬਾਹਰੋਂ ਬਹੁਤ ਜ਼ਿਆਦਾ ਹੈਵੀ ਲੁੱਕ ਲੱਗਦੀ ਹੈ ਇਸ ਨਾਲ ਕੋਠੀ ਦੀ। ਸੋ ਇਦਾਂ ਦੀਆਂ ਨਵੀਆਂ ਨਵੀਆਂ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰਿਓ ਦੋਸਤੋ। ਧੰਨਵਾਦ। ਇਹ ਛੱਤ ਦੇ ਉੱਤੋਂ ਥਰਮਲ ਦਿਸ ਰਿਹਾ, ਜੋ ਕਿ ਕਲੀਆ ਤਲਵੰਡੀ ਬਣੀ ਹੋਈ ਹੈ ਇਹ ਕੋਠੀ। ਆ ਵੇਖੋ ਦੋਸਤੋ, ਨਜ਼ਾਰਾ ਕਿੰਨਾ ਵਧੀਆ ਲੱਗ ਰਿਹਾ ਹੈ।